ਸਜਦੇ ਰਹੇ। ਗਿਆਨੀ ਗੁਰਬਖਸ਼ ਸਿੰਘ ਜੀ ਬੜੇ ਪ੍ਰੇਮ ਦੇ ਨਾਲ ਸੰਗਤਾਂ ਨੂੰ ਹਰ ਜਸ ਕੀਰਤਨ ਗੁਰਮਤਿ ਵਿਚਾਰਾਂ ਸ਼ਰਵਣ ਕਰਾਈਆਂ। ਬਾਬਾ ਜੀਵਨ ਸਿੰਘ ਉਹਨਾਂ ਦੇ ਜੀਵਨ ਬਾਰੇ ਸੰਗਤਾਂ ਨੇ ਦੱਸਿਆ ਜੋ ਉਹਨਾਂ ਦੀ ਕਿੱਡੀ ਵੱਡੀ ਕੁਰਬਾਨੀ, ਸੋ ਉਹਨਾਂ ਨੇ ਕਿੱਡੇ ਕਿੱਡੇ ਪਰਉਪਕਾਰ ਕੀਤੇ। ਸੋ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਸਾਰੀਆਂ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ 3 ਰੋਜ਼ ਤੋਂ ਲੈ ਕੇ ਤਨ ਮਨ ਧਨ ਨਾਲ ਸੇਵਾਵਾਂ ਕੀਤੀਆਂ, ਸਤਿਗੁਰਾਂ ਦੀ ਬਾਣੀ ਸਰਵਣ ਕੀਤੀ। ਸੋ ਸਾਧ ਸੰਗਤ ਜੀਓ, ਗੁਰਬਾਣੀ ਪੜ੍ਹਨ ਸੁਣਨ ਦਾ ਬੜਾ ਹੀ ਫਲ ਮਹੱਤਮ। ਸਤਿਗੁਰੂ ਮਹਾਰਾਜ ਗੁਰਬਾਣੀ ਵਿੱਚ ਦੱਸਦੇ ਹਨ, ਕਈ ਕੋਟਿ ਜਗ ਫਲਾ ਸੁਣ ਗਾਵਣ ਹਾਰੇ RAM, ਹਰ ਹਰ ਨਾਮ ਜਪਤ ਕੁਲ ਸਗਲੇ ਤਾਰੇ RAM। ਕਰੋੜਾਂ ਜੱਗਾਂ ਦਾ ਫਲ ਮਹੱਤਮ ਗੁਰਬਾਣੀ ਪੜ੍ਹਨ ਸਰਵਣ ਕਰਕੇ ਪ੍ਰਾਪਤ ਹੁੰਦਾ ਹੈ। ਸੋ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ, ਉਤਸ਼ਾਹ ਦੇ ਨਾਲ, ਬੱਚਿਆਂ ਨੇ, ਮਾਈਆਂ ਬੀਬੀਆਂ ਨੇ, ਨੌਜਵਾਨਾਂ ਵੀਰਾਂ ਨੇ ਸੋ ਬੜੀ ਸੇਵਾ ਸ਼ਰਧਾ ਭਾਵਨਾ ਨਾਲ ਕੀਤੀ ਹੈ 3 ਦਿਨਾਂ ਤੋਂ ਲੈ ਕੇ। ਸੋ ਸਤਿਗੁਰੂ ਮਹਾਰਾਜ ਇਸੇ ਤਰ੍ਹਾਂ ਪ੍ਰੇਰਣਾ ਬਖਸ਼ਿਸ਼ ਕਰਕੇ, ਸੰਗਤਾਂ ਤੇ ਕਿਰਪਾ ਕਰਕੇ ਇਸੇ ਤਰ੍ਹਾਂ ਜੋ ਇਹ ਪ੍ਰੋਗਰਾਮ ਹੈ ਮਨਾਉਣ ਦਾ ਬਲ ਉੱਦਮ ਬਖਸ਼ਿਸ਼ ਕਰੇ ਸਤਿਗੁਰੂ ਮਹਾਰਾਜ, ਚੜ੍ਹਦੀਆਂ ਕਲਾ ਰੱਖੇ। ਸੋ ਨਗਰ ਖੇੜੇ 'ਚ ਸੁਖ ਸ਼ਾਂਤੀ ਵਰਤਾਉਣ ਸਤਿਗੁਰੂ ਮਹਾਰਾਜ। ਜੋ ਬਾਣੀ ਦਾ ਜੱਗ ਚੱਲਿਆ, ਗੁਰਬਾਣੀ ਦੇ ਪਾਠ ਹੋਏ ਹਨ, ਲੰਗਰ ਚੱਲੇ ਹਨ, ਸਾਰੀਆਂ ਸੰਗਤਾਂ ਦਾ, ਪ੍ਰਬੰਧਕ ਜਨਾਂ ਦਾ, ਮਾਈਆਂ ਬੀਬੀਆਂ ਦਾ, ਬੱਚਿਆਂ ਦਾ, ਜੋ ਜੋ 3 ਰੋਜ਼ ਤੋਂ ਲੈ ਕੇ ਵੱਧ ਚੜ੍ਹ ਕੇ ਸੇਵਾ ਕਰ ਰਹੇ ਹੋ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਸਾਧ ਸੰਗਤ ਜੀਓ, ਜਿੱਡੀ ਵੱਡੀ ਜੋ ਬਾਬਾ ਜੀਵਨ ਸਿੰਘ ਨੇ, ਭਾਈ ਜੈਤਾ ਜੀ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਆਪਾਂ ਚੱਲਣਾ ਹੈ, ਨਸ਼ਿਆਂ ਆਦਿਕ ਤੋਂ ਬਚ ਕੇ ਰਹਿਣਾ ਹੈ, ਗੁਰੂ ਘਰ ਨਾਲ ਜੁੜਨਾ ਹੈ, ਗੁਰਬਾਣੀ ਨਾਲ ਜੁੜਨਾ ਹੈ, ਏਕਤਾ ਬਣਾ ਕੇ ਰੱਖਣੀ ਹੈ ਭਾਈ। ਜਿਸ ਤਰ੍ਹਾਂ ਇਹ ਏਕਤਾ ਦਾ, ਹਾਂ। ਸੋ ਇਹ ਸਾਧ ਸੰਗਤ ਜੀਓ ਏਕਤਾ ਦੀ ਪ੍ਰਤੀਕ ਸੰਗਤ।